ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਤਰਸੇਮ।
ਤਰਸੇਮ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਹੁਸ਼ਿਆਰਪੁਰ ਦੇ।
ਠੀਕ ਹੈ ਜੀ, ਇਹ ਤੁਹਾਡਾ ਵਿਸਾਖੀ ਬੰਪਰ ਨਿਕਲਿਆ ਜੀ?
ਹਾਂਜੀ।
ਕਿੰਨੇ ਕਰੋੜ ਵਾਲੀ ਲਾਟਰੀ ਨਿਕਲੀ?
ਛੇ ਕਰੋੜ।
ਕਦੇ ਸੋਚਿਆ ਸੀਗਾ ਕਿ ਇਸ ਤਰ੍ਹਾਂ ਦੇ ਦਿਨ ਆਉਣਗੇ?
ਹਾਂਜੀ, ਮੈਂ ਪਾਈ ਦੀ ਪੰਦਰਾਂ ਸਾਲ ਤੋਂ ਪਾ ਰਿਹਾ ਵਾਂ, ਮਤਲਬ ਵਿਸ਼ਵਾਸ ਸੀ ਮਾਲਕ ਦੇ ਉੱਤੇ ਵੀ ਕਿ ਕੋਈ ਜ਼ਰੂਰ।
ਅੱਛਾ, ਪਹਿਲਾਂ ਤਾਂ ਦੁਕਾਨ ਵਾਲੇ ਨੂੰ ਲੱਭੇ ਹੀ ਨਹੀਂ, ਤਿੰਨ ਚਾਰ ਦਿਨ ਬਾਅਦ ਤੁਸੀਂ ਲੱਭੇ। ਪਹਿਲਾਂ ਉਸ ਜਿਸ ਦਿਨ ਰਿਜ਼ਲਟ ਹੈ ਉਸ ਦਿਨ ਚੈੱਕ ਨਹੀਂ ਕੀਤਾ ਸੀ?
ਹਾਂਜੀ, ਉੱਨੀ ਤਰੀਕ ਨੂੰ ਮੈਂ ਟਿਕਟ ਪਾਈ ਆ ਸਾਢੇ ਛੇ ਕੁ ਵਜੇ ਲਾਗੇ ਛਾਗੇ। ਉੱਨੀ ਨੂੰ ਨਿਕਲਣੀ ਸੀ ਕਿ ਬਾਜ਼ਾਰ ਗਿਆ ਸੀ ਵੈਸੇ ਹੀ, ਤੇ ਫਿਰ ਤਾਂ ਮੇਰਾ ਦਿਲ ਨਹੀਂ ਮੰਨਦਾ, ਫਿਰ ਮੈਂ ਕਿਹਾ ਚੱਲ ਦੇਖੀਏ, ਜੋ ਸਮਾਨ ਲੈਣ ਗਿਆ ਸੀ, ਹਜ਼ਾਰ ਰੁਪਏ ਮੇਰੇ ਕੋਲ ਸੀਗਾ। ਮੈਂ ਉਹ ਘਰ ਨਹੀਂ ਦੱਸਿਆ ਇਹਨਾਂ ਨੂੰ, ਮੈਂ ਟਿਕਟ ਪਾਈ ਆ, ਲੈ ਕੇ ਟਰੰਕ 'ਚ ਸੀ।
ਅੱਛਾ, ਜਦੋਂ ਘਰ ਆ ਕੇ ਦੱਸਿਆ ਵੀ ਕਿੱਦਾਂ ਦਾ ਮਾਹੌਲ ਸੀ, ਯਕੀਨ ਹੋ ਗਿਆ ਸੀ ਘਰਦਿਆਂ ਨੂੰ?
ਉਹ ਘਰ ਉਹ ਮ- ਮੰਨਦੇ ਨਹੀਂ ਪਹਿਲਾਂ, ਫਿਰ ਮੈਂ ਨੰਬਰ ਇਹਨਾਂ ਦਾ ਚੈੱਕ ਕਰਦਾ ਨਾ, ਵੇਖ ਲਿਆ, ਫਿਰ ਇਹ ਚੰਡੀਗੜ੍ਹ ਸੀਗਾ, ਚੰਡੀਗੜ੍ਹ ਇਹਨੂੰ ਫਿਰ ਫੋਨ ਕੀਤਾ, ਇਹਨੇ ਨੰਬਰ ਮਿਲਿਆ।
ਉਮਰ ਕਿੰਨੀ ਤੁਹਾਡੀ ਹੋਣੀ ਜੀ?
ਅਠਾਹਠ ਸਾਲ ਦੀ।
ਕੰਮ ਕੀ ਕਰਦੇ ਹੋ ਤੁਸੀਂ?
ਪਹਿਲਾਂ ਮੈਂ ਸਬਜ਼ੀ ਦਾ ਕੰਮ ਕਰਦਾ ਸੀ।
ਠੀਕ ਹੈ ਜੀ।
ਫਿਰ ਬੰਦ ਕਰ ਦਿੱਤਾ।
ਠੀਕ ਹੈ ਜੀ। ਹੁਣ ਅੱਗੇ ਵੀ ਅੱਗੇ ਵੀ ਪਾਉਣੀ ਆ ਬੰਪਰ ਪਾਉਣੇ ਆ ਅੱਗੇ ਵੀ?
ਉਹ ਬੱਚੇ ਨਹੀਂ, ਉਹ ਨਹੀਂ ਕਰਦੇ, ਮੈਂ ਪਾਉਣਾ ਇੱਕ ਟਿਕਟ ਹੀ ਹੁੰਦਾ ਵਾ, ਸ਼ੌਂਕੀਆ ਤੌਰ ਤੇ ਪਾਤੀ ਪਾਤੀ।
ਹਾਂ। ਨਹੀਂ, ਹੁਣ ਪਾਣੇ ਅੱਗੇ ਵੀ ਜੇ ਹੋਰ ਹੋਰ ਵੀ?
ਕਿਸੇ ਮੂਡ ਬਣ ਗਿਆ ਬੰਦਾ ਪਾਈ, ਮੈਂ ਕਹਿੰਦਾ ਕੋਈ ਡਰ ਨਹੀਂ ਹੈਗਾ, ਪਾਉਂਦਾ ਕੀ ਹੈ, ਕਿਸਮਤ।
ਕਿਸਮਤ ਬਿਲਕੁਲ।
ਠੀਕ ਹੈ ਜੀ। ਪਾਉਣੀ।
ਤੇ ਕੀ ਕਰਨਾ ਹੁਣ ਇੰਨੇ ਪੈਸੇ ਦਾ, ਸੋਚਿਆ ਕੁਛ ਜੀ?
ਪੈਸੇ ਜਿਹੜੇ ਆ ਜੀ, ਮਤਲਬ ਇੱਕ ਪਹਿਲਾਂ ਤਾਂ ਸਾਡਾ ਮਕਾਨ ਰੈਂਟ 'ਤੇ ਮਕਾਨ ਬਣਾਉਣਾ ਵਾ, ਫਿਰ ਦੂਜਾ ਕੁਛ ਬੱਚੇ ਦੇ ਕੈਨੇਡਾ ਭੇਜੇ ਆ, ਇਹਨਾਂ 'ਤੇ ਲੋਨ, ਉਹ ਲੋਨ ਕਲੀਅਰ ਕਰਨੇ ਬੈਂਕਾਂ ਦੇ। ਬਾਕੀ ਇਹ ਦੋਨੋਂ ਭਰਾ ਵਾ, ਘਰ ਵਾਲੀ ਆ, ਬਹੂ ਰਾਣੀ ਆ, ਦੋਨੋਂ ਹੀ ਆਪੇ ਕੰਪਰਮਾਈਜ਼ ਕਰ ਲੈਣ ਜੋ ਵੀ ਕਰਨਾ, ਇਹਨਾਂ ਦੀ ਮੌਜ ਆ।
ਠੀਕ ਹੈ।
ਆਪਾਂ ਦੋ ਰੋਟੀਆਂ ਖਾਣੀਆਂ ਕਿ ਨਹੀਂ ਜੀ?
ਠੀਕ।
ਹਾਂਜੀ, ਬਾਕੀ ਇਹਨਾਂ ਦੀ ਮੌਜ ਆ ਜੋ ਕਰਨਗੇ। ਬਾਕੀ ਸਾਰੇ ਖਰਚਾ ਪਰਚਾ ਤਾਂ ਇਹੀ ਕਰਦੇ ਆ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਠੀਕ ਹੈ। ਠੀਕ ਹੈ, ਓਕੇ। ਚੁੱਪ ਚੁੱਪ ਕਰਿਓ। ਕੀ ਨਾਮ ਹੈ ਤੁਹਾਡਾ?
ਭਾਜੀ ਗੌਰਵ।
ਗੌਰਵ ਜੀ, ਤਰਸੇਮ ਲਾਲ ਜੀ ਕੀ ਲੱਗਦੇ ਤੁਹਾਡੇ?
ਮੇਰੇ ਫਾਦਰ ਸਾਹਿਬ ਆ ਜੀ, ਬਾਪੂ।
ਤੇ ਯਕੀਨ ਹੋ ਗਿਆ ਸੀ ਜਦੋਂ ਦੱਸਿਆ ਕਿ ਛੇ ਕਰੋੜ ਦੀ ਲਾਟਰੀ ਲੱਗੀ ਹੈ ਜੀ?
ਭਾਜੀ ਮੈਂ ਐਕਚੁਅਲੀ ਕੈਨੇਡਾ ਤੋਂ ਆ, ਤੇ ਜਦੋਂ ਕਾਲ ਆਈ ਸੀ ਨਾ ਮੰਮੀ ਦੀ, ਮੰਮੀ ਦੀ ਕਾਲ ਆਈ ਸੀ WhatsApp ਤੇ, ਤਾਂ ਆਪਾਂ ਸੁੱਤੇ ਪਏ ਸੀ, ਮਾਰਨਿੰਗ ਦਾ I think ਪੰਜ ਵਜੇ ਪਏ ਸੀਗੇ।
ਜੀ।
ਤੇ ਮੈਨੂੰ ਕਾਲ ਆਈ, ਮੈਂ ਦੇਖੀ, ਮੈਂ ਕਿਹਾ ਮੰਮੀ ਦੀ ਆ। ਮੈਂ ਚੁੱਪ ਕਰਕੇ ਘਰ ਵਾਲੀ ਨੂੰ ਫੜਾਤਾ, ਮੈਂ ਕਿਹਾ ਵਾਈਫ ਨੂੰ, ਮੈਂ ਕਿਹਾ ਗੱਲ ਕਰ ਲਾ। ਤੇ ਵਾਈਫ ਉਦੋਂ ਤੱਕ ਫੋਨ ਕੱਟ ਹੋ ਗਿਆ।
ਹਾਂਜੀ।
ਜਦੋਂ ਵਾਈਫ ਨੇ ਬੈਕ ਕਾਲ ਕੀਤੀ, ਮੇਰੀ ਅੱਖ ਜਿਹੀ ਲੱਗੀ ਪਈ ਸੀਗੀ, ਤੇ ਜਦੋਂ ਕਹਿੰਦੇ ਮੁਬਾਰਕਾਂ, ਮੈਂ ਕਿਹਾ ਪਤਾ ਨਹੀਂ ਕਾਹਦੀਆਂ ਮੁਬਾਰਕਾਂ।
ਹਾਂਜੀ। ਅੱਛਾ ਜੀ।
ਜਦੋਂ ਛੇ ਕਰੋੜ ਦਾ ਨਾਂ ਲਿਆ, ਮੈਨੂੰ ਮਾੜਾ ਅੱਖ ਜਿਹੀ ਆਟੋਮੈਟਿਕਲੀ ਖੁੱਲ੍ਹ ਗਈ। ਛੇ, ਮੈਂ ਕਿਹਾ ਲੱਖਾਂ ਦੀਆਂ ਗੱਲਾਂ ਤਾਂ ਮੰਨਿਆ, ਕਰੋੜਾਂ ਦੀਆਂ ਗੱਲਾਂ ਕਦੋਂ ਮਾਤਾ ਮੇਰੀ ਕਰਨ ਲੱਗ ਪਈ। ਤੇ ਉਹ ਕਹਿੰਦੇ ਲਾਟਰੀ ਨਿਕਲੀ ਬਾਪੂ ਤੇਰੇ ਦੀ।
ਹੂੰ।
ਤਾਂ ਫਿਰ ਗੱਲ ਗੁੱਲ ਕੀਤੀ, ਯਕੀਨ ਜਿਹਾ ਤਾਂ ਨਹੀਂ ਆ। ਮੈਂ ਕਿਹਾ ਸ਼ਾਇਦ, ਮੈਂ ਪਹਿਲਾਂ ਦੇਖਿਆ ਮਹੀਨਾ ਕਿਹੜਾ ਚੱਲਦਾ, ਅਪ੍ਰੈਲ ਕਹਿੰਦਾ, ਮੈਂ ਕਿਹਾ ਅਪ੍ਰੈਲ ਫੂਲ ਨਾ ਬਣਾ ਦੇਣ।
ਹੂੰ।
ਪਰ ਫਿਰ ਨਹੀਂ, ਘਰਦਿਆਂ ਨਾਲ ਗੱਲ ਕੀਤੀ, ਬਾਕੀ ਭਰਾ ਨਾਲ ਵੀ ਗੱਲ ਹੋਈ, ਫਿਰ ਬੜੀ ਖੁਸ਼ੀ ਹੋਈ ਭਾਜੀ।
ਕਿਹੋ ਜਿਹਾ ਮਾਹੌਲ ਹੈ ਘਰ ਦੇ ਵਿੱਚ?
ਬਹੁਤ ਜ਼ਿਆਦਾ ਖੁਸ਼ੀ ਆ ਭਾਜੀ, ਮਤਲਬ like I don't have any words seriously, because ਮੈਂ ਕੈਨੇਡਾ ਜਗ੍ਹਾ ਤਾਂ ਮੈਂ ਤਾਂ ਐਟ the time flight ਕਰਾ ਲਈ, not just because of the like lottery ਨਿਕਲੀ ਆ। ਖੁਸ਼ੀ ਸੀ ਕਿ ਮੈਨੂੰ ਬਹਾਨਾ ਮਿਲ ਗਿਆ ਕਿ ਇਸ ਟਾਈਮ ਆਪਣੇ ਫੈਮਿਲੀ ਦੇ ਨਾਲ you know like part ਬਣਾ, ਲਾਈਕ ਖੁਸ਼ੀ ਦਾ ਮਾਹੌਲ ਹੈਗਾ ਆ, ਤੇ ਉਹ ਖੁਸ਼ੀ ਨੂੰ ਆਪਾਂ ਡਬਲ ਕਰੀਏ ਨਾ ਯਾਰ।
ਅੱਛਾ, ਖੁਸ਼ੀ ਦਾ ਮਾਹੌਲ ਆ, ਸਪੈਂਡ ਟਾਈਮ ਸਪੈਂਡ ਕੀਤਾ ਹੈ ਜੀ।
ਲਾਈਕ you know ਇੰਨੀ ਉਮਰ ਹੋ ਗਈ ਮੇਰੇ ਬਾਪੂ ਦੀ, ਤੇ ਬਹੁਤ ਜ਼ਿਆਦਾ ਖੁਸ਼ ਹਾਂ ਭਾਜੀ ਯਾਰ, ਬਹੁਤ ਜ਼ਿਆਦਾ। ਮਤਲਬ ਇੱਕ ਰੱਬ ਇੱਕ ਹੁੰਦਾ ਨਾ, ਦੇਖੋ ਭਾਜੀ, ਮੇਰੀ ਤਾਂ ਹਜੇ ਮੈਂ ਜਵਾਨ ਆ, ਮੈਂ ਕੈਨੇਡਾ 'ਚ ਬਹੁਤ ਪੈਸਾ ਕਮਾ ਲੈਣਾ ਜ਼ਿੰਦਗੀ 'ਚ, ਪਰ ਬਾਪੂ ਮੇਰੇ ਨੂੰ ਮਤਲਬ ਹੁਣ ਇੱਕ ਰਾਜਾ, you know like ਰਾਜਾ ਮੇਰਾ ਬਾਪੂ, ਮੈਂ ਬਹੁਤ ਖੁਸ਼ ਹਾਂ ਭਾਜੀ, ਬਹੁਤ ਜ਼ਿਆਦਾ।
ਠੀਕ।